ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਦਰਅਸਲ ਹਵਾਈ ਸਫ਼ਰ ਕਰਨ ਵਾਲੇ ਦੇ ਲਈ ਹੁਣ BCAS ਨੇ ਨਵੇਂ ਹੁਕਮ ਜਾਰੀ ਕਰ ਦਿੱਤੇ ਨੇ। ਜੋ ਵੀ ਲੋਕ ਭਾਰਤ ਤੋਂ ਹਵਾਈ ਸਫ਼ਰ ਕਰਨਗੇ, ਉਹ ਆਪਣੇ ਨਾਲ ਇੱਕ ਬੈਗ ਲੈ ਕੇ ਜਾ ਸਕਣਗੇ, ਜਿਸ ਦਾ ਵਜ਼ਨ ਸਿਰਫ ਔਰ ਸਿਰਫ 7 ਕਿਲੋ ਹੋਣਾ ਚਾਹੀਦਾ ਹੈ। ਇਸ ਦੇ ਨਾਲ ਹੀ BCAS ਨੇ ਇਹ ਵੀ ਦੱਸਿਆ ਕਿ ਉਹਦਾ ਵਜ਼ਨ ਕਿੰਨਾ ਹੋਣਾ ਚਾਹੀਦਾ ਤੇ ਉਹਦਾ ਆਕਾਰ ਕੀ ਹੋਣਾ ਚਾਹੀਦਾ, ਉਹ ਜਾਣਦੇ ਆ ਅਗਲੀ ਰਿਪੋਰਟ ਦੇ ਵਿੱਚ।
ਭਾਰਤ 'ਚ ਹਵਾਈ ਸਫ਼ਰ ਕਰਨ ਵਾਲਿਆਂ ਦੇ ਲਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹੁਣ ਤੋਂ ਹਵਾਈ ਜਹਾਜ਼ ਦੇ ਵਿੱਚ ਸਿਰਫ ਇੱਕ ਬੈਗ ਦੀ ਇਜਾਜ਼ਤ ਹੋਵੇਗੀ। ਇਸ ਨਵੇਂ ਨਿਯਮ ਦੇ ਨਾਲ ਯਾਤਰੀਆਂ ਨੂੰ ਕੁਝ ਅਸੁਵਿਧਾ ਹੋ ਸਕਦੀ ਹੈ, ਪਰ ਇਸ ਦੇ ਨਾਲ ਹਵਾਈ ਅੱਡਿਆਂ ਉੱਤੇ ਸੁਰੱਖਿਆ ਵਧਾਉਣ 'ਚ ਵੀ ਮਦਦ ਮਿਲੇਗੀ। Bureau of Civil Aviation Security ਯਾਨੀ ਕਿ BCAS ਨੇ ਹਵਾਈ ਯਾਤਰਾ ਦੇ ਦੌਰਾਨ ਕੈਬਨ ਸਮਾਨ ਦੇ ਲਈ ਨਵੇਂ ਨਿਯਮ ਜਾਰੀ ਕਰ ਦਿੱਤੇ ਨੇ। ਇਹਨਾਂ ਨਿਯਮਾਂ ਦੇ ਮੁਤਾਬਕ ਹੁਣ ਯਾਤਰੀ ਹਵਾਈ ਜਹਾਜ਼ ਦੇ ਵਿੱਚ ਸਿਰਫ ਇੱਕ ਬੈਗ ਲਿਜਾ ਸਕਣਗੇ। ਇਸ ਬੈਗ ਦਾ ਭਾਰ 7 ਕਿਲੋ ਤੋਂ ਵੱਧ ਨਹੀਂ ਹੋਣਾ ਚਾਹੀਦਾ। ਬੈਗ ਦਾ ਆਕਾਰ ਵੀ ਤੈਅ ਕੀਤਾ ਗਿਆ ਹੈ। ਬੈਗ ਦੀ ਲੰਬਾਈ 40 ਸੈਂਟੀਮੀਟਰ, ਚੌੜਾਈ 20 ਸੈਂਟੀਮੀਟਰ ਅਤੇ ਉਚਾਈ 55 ਸੈਂਟੀਮੀਟਰ ਤੋਂ ਵੱਧ ਨਹੀਂ ਹੋਣੀ ਚਾਹੀਦੀ। ਜੇਕਰ ਗੱਲ ਕੀਤੀ ਜਾਵੇ ਇਹ ਨਿਯਮ ਕਿਉਂ ਲਿਆਂਦੇ ਜਾ ਰਹੇ ਨੇ, ਤਾਂ ਇਹ ਨਿਯਮ ਹਵਾਈ ਅੱਡਿਆਂ ਉੱਤੇ ਸੁਰੱਖਿਆ ਵਧਾਉਣ ਦੇ ਲਈ ਲਿਆਂਦਾ ਗਿਆ ਹੈ। ਇਸ ਨਿਯਮ ਦੇ ਨਾਲ ਯਾਤਰੀਆਂ ਦੀ ਵੱਧਦੀ ਗਿਣਤੀ ਨੂੰ ਕੰਟਰੋਲ ਕਰਨ ਦੇ ਵਿੱਚ ਵੀ ਮਦਦ ਮਿਲੇਗੀ। ਜਦੋਂ ਯਾਤਰੀ ਘੱਟ ਸਮਾਨ ਦੇ ਨਾਲ ਸਫ਼ਰ ਕਰਨਗੇ ਤਾਂ ਸੁਰੱਖਿਆ ਜਾਂਚਾਂ ਦੇ ਵਿੱਚ ਘੱਟ ਸਮਾਂ ਲੱਗੇਗਾ ਅਤੇ ਹਵਾਈ ਅੱਡੇ ਉੱਤੇ ਭੀੜ ਵੀ ਘੱਟ ਜਾਵੇਗੀ। ਜੇਕਰ ਹੁਣ ਗੱਲ ਕੀਤੀ ਜਾਵੇ ਕਿਹੜੇ ਯਾਤਰੀਆਂ ਨੂੰ ਛੋਟ ਮਿਲੇਗੀ, ਕਿਹੜਿਆਂ ਨੂੰ ਨਹੀਂ, ਇਹ ਉਹਨਾਂ ਨੂੰ ਮਿਲੇਗੀ ਜਿਨ੍ਹਾਂ ਯਾਤਰੀਆਂ ਨੇ 4 ਮਈ ਨੂੰ 2024 ਤੋਂ ਪਹਿਲਾਂ ਆਪਣੀ ਫਲਾਈਟ ਟਿਕਟ ਬੁੱਕ ਕਰਵਾਈ ਸੀ। ਉਹਨਾਂ ਨੂੰ ਇਸ ਨਵੇਂ ਨਿਯਮ ਤੋਂ ਕੁਝ ਛੋਟ ਦਿੱਤੀ ਗਈ ਹੈ। ਇਹ ਯਾਤਰੀ ਥੋੜਾ ਭਾਰਾ ਬੈਗ ਵੀ ਲਿਜਾ ਸਕਦੇ ਨੇ। ਜੇਕਰ ਗੱਲ ਕੀਤੀ ਜਾਵੇ ਕਿ ਬੈਗ ਦੇ ਵਿੱਚ ਕਿੰਨਾ ਭਾਰ ਲਿਜਾਇਆ ਸਕਦਾ ਹੈ, ਤਾਂ ਆਰਥਿਕ ਸ਼੍ਰੇਣੀ ਵਾਲੇ 7 ਕਿਲੋਗ੍ਰਾਮ, ਪ੍ਰੀਮੀਅਮ ਇਕਨੋਮੀ ਕਲਾਸ ਵਾਲੇ 10 ਕਿਲੋਗ੍ਰਾਮ ਤੇ ਪਹਿਲੀ ਜਾਂ ਵਪਾਰਕ ਸ਼੍ਰੇਣੀ ਵਾਲੇ 12 ਕਿਲੋਗ੍ਰਾਮ ਦਾ ਭਾਰ ਲੈ ਕੇ ਜਾ ਸਕਦੇ ਨੇ। ਹਾਲਾਂਕਿ ਜ਼ਿਆਦਾ ਭਾਰਾ ਬੈਗ ਲਿਜਾਉਣ ਉੱਤੇ ਵੀ ਨਿਯਮ ਲਾਗੂ ਕੀਤੇ ਗਏ ਨੇ। ਜੇਕਰ ਤੁਸੀਂ ਜ਼ਿਆਦਾ ਭਾਰ ਵਾਲਾ ਬੈਗ ਲੈ ਕੇ ਏਅਰਪੋਰਟ ਤੇ ਪਹੁੰਚਦੇ ਹੋ ਤਾਂ ਤੁਹਾਨੂੰ ਵਾਧੂ ਫੀਸ ਦੇਣੀ ਪਵੇਗੀ। ਇਸ ਲਈ ਇਹ ਬਿਹਤਰ ਹੋਵੇਗਾ ਜੇਕਰ ਤੁਸੀਂ ਯਾਤਰਾ ਕਰਨ ਤੋਂ ਪਹਿਲਾਂ ਆਪਣੇ ਬੈਗ ਦੇ ਭਾਰ ਅਤੇ ਆਕਾਰ ਦੀ ਜਾਂਚ ਕਰਕੇ ਜਾਓ। ਜੇਕਰ ਹੁਣ ਇਹਨਾਂ ਸਾਰੇ ਨਿਯਮਾਂ ਦੇ ਫਾਇਦੇ ਦੀ ਗੱਲ ਕੀਤੀ ਜਾਵੇ ਤਾਂ ਸੁਰੱਖਿਆ 'ਚ ਸੁਧਾਰ ਹੋਏ ਨੇ। ਇਹ ਨਿਯਮ ਹਵਾਈ ਅੱਡਿਆਂ ਉੱਤੇ ਸੁਰੱਖਿਆ ਵਧਾਉਣ ਦੇ ਵਿੱਚ ਮਦਦ ਕਰਨਗੇ। ਘੱਟ ਸਮਾਂ ਲੱਗੇਗਾ, ਯਾਤਰੀਆਂ ਨੂੰ ਸੁਰੱਖਿਆ ਜਾਂਚ ਤੋਂ ਲੰਘਣ ਦੇ ਲਈ ਘੱਟ ਭੀੜ ਹੋਵੇਗੀ ਹਵਾਈ ਅੱਡੇ ਉੱਤੇ। ਇਹਦੇ ਨਾਲ ਹੀ ਸੁਚਾਰੂ ਸੰਚਾਲਨ ਯਾਨੀ ਕਿ ਹਵਾਈ ਅੱਡੇ ਸੁਚਾਰੂ ਢੰਗ ਦੇ ਨਾਲ ਕੰਮ ਕਰ ਸਕਣਗੇ। ਜੇਕਰ ਇਹਨਾਂ ਨਿਯਮਾਂ ਦੇ ਹੁਣ ਨੁਕਸਾਨ ਦੀ ਗੱਲ ਕਰੀਏ ਤਾਂ ਯਾਤਰੀਆਂ ਨੂੰ ਅਸੁਵਿਧਾ ਹੋਵੇਗੀ, ਯਾਨੀ ਕਿ ਯਾਤਰੀਆਂ ਨੂੰ ਕੁਝ ਅਸੁਵਿਧਾ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਕਿਉਂਕਿ ਉਹਨਾਂ ਨੂੰ ਘੱਟ ਸਮਾਨ ਦੇ ਨਾਲ ਯਾਤਰਾ ਕਰਨੀ ਪਵੇਗੀ। ਇੰਨਾ ਹੀ ਨਹੀਂ, ਜੇਕਰ ਯਾਤਰੀ ਜ਼ਿਆਦਾ ਭਾਰ ਵਾਲਾ ਬੈਗ ਲੈ ਕੇ ਜਾਂਦੇ ਨੇ ਤਾਂ ਉਹਨਾਂ ਨੂੰ ਵਾਧੂ ਖਰਚੇ ਵੀ ਦੇਣੇ ਪੈਣਗੇ। Bureau report, channel Punjabi.